मुदाबा <muchas> मु ਨਗੇ ਜੇ ਲਾਠਾਣੇ ਲੋਕਾਂ ਦੇ ਹੱਕ ਵਾਦੇ ਜਾਣੇ ਕੀ ਕਰਨਗੇ ਜੇ ਲਾਠਾਣੇ ਲੋਕਾਂ ਦੇ ਹੱਕ ਵਾਦੇ ਜਾਣੇ ਮੰਗ ਮੰਗ ਕੇ ਦੇਖ ਰਿਆ ਜੋਰ ਨਵਾਕੇ ਵੇਖਾਂਗੇ ਮੰਗ ਮੰਗ ਕੇ ਦੇਖ ਰਿਆ ਜੋਰ ਨਵਾਕੇ ਦੇਖਾਂਗੇ ਸਰਕਾਰਾਂ ਕਰਦੀਆਂ ਕੀ ਤੇਰਾ ਫੇਰੀ 420 ਤੇਰਾ ਫੇਰੀ ਚੱਕ ਦਿਆਂਗੇ ਧੌਂ ਤੇ ਢੋਡਾ ਰੱਖ ਦਿਆਂਗੇ ਤੇਰਾ ਫੇਰੀ ਚੱਕ ਦਿਆਂਗੇ ਧੌਂ ਤੇ ਢੋਡਾ ਰੱਖ ਦਿਆਂਗੇ ਨਾਲੇ ਜਿੰਦਾਬਾਦ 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 ਨਾਲੇ ਲੋਕਾਂ ਦਾ ਇੱਕ ਜਿੰਦਾਬਾਦ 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 ਸਾਨੂੰ ਦੂਸਰੇ ਮੇਰੀ ਪੰਜਾਬ ਜਿੰਦਾਬਾਦ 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 ਗੱਲ ਨਹੀਂ ਉਹਨਾਂ ਗੱਲ ਕੀਤੀ ਨਹੀਂ ਮੇਰੇ ਨਾਲ ਪਹਿਲਾਂ ਗੱਲ ਕਰਨੀ ਬੰਦੀ ਹੈ ਇਹਨਾਂ ਦੀ ਆਏ ਨਹੀਂ ਇਹਨਾਂ ਨੂੰ ਚਾਹੀਦਾ ਗੱਲਬਾਤ ਕਰਦੇ ਵੀ ਕੀ ਗੱਲ ਹੈ ਉਹ ਇਹਨੂੰ ਲੱਗਦਾ ਚਿਫਲੇ ਮੀਟਰ ਦਾ ਇਸ਼ੂ ਹੈ ਇਹ ਡਿਫਾਲਟਿੰਗ ਮੋੜ ਦਾ ਮੀਟਰ ਲਾਇਆ ਦਾ ਬਿਲੀ ਚੋਰੀ ਕਰਨ ਰਿਹਾ ਤਾਰ ਲਾਈਏ ਸ਼ਿਕਾਇਤ ਹੋਈ ਇਹਨਾਂ ਦੀ ਕੁਛ ਆ ਨਹੀਂ ਕਿਸੇ ਆ ਨਹੀਂ ਬਿਣਾ ਬੋਲਤਵਾ ਕੇ ਨਰੇ ਲਾਉਂਦੇ ਆ ਇਹਨਾਂ ਨੂੰ ਕੁਛ ਨਹੀਂ ਚਾਹੀ ਦੱਸੋ ਉੱਚ ਅਧਿਕਾਰੀਆਂ ਨੂੰ ਤੇ ਜਾਣ ਕੇ ਗੁੰਮਰਾਹ ਕਰਨ ਰਿਹਾ ਕੋਈ ਗੱਲ ਆਲਾ ਕੀਤੀ ਨਹੀਂ ਸਿੱਦੇ ਆ ਕੇ ਮਿਸਬੀਹ ਕਰਨ ਰਿਹਾ ਗਾਲਾਂ ਕੱਢਣ ਰਿਹਾ ਉਹ ਕਹਿੰਦੇ ਵੀ ਡਾਇਰੈਕਟ ਤਾਰ ਲਾ ਕੇ ਆ ਉਹ ਤੁਹਾਡੀ ਖਲਾਸੀ ਤਾਰ ਕਰਨੀ ਅਸੀਂ ਚੋਰੀ ਚੋਰੀ ਕਰਾਓ ਸਾਨੂੰ ਸਿੱਧੀ ਨਹੀਂ ਤੇ ਇਹ ਇੰਤਜ਼ਾਮ ਜਣਾ ਹੋਰ ਕੁਛ ਨਹੀਂ ਕਹਿੰਦੇ ਉਦਾਂ ਨਹੀਂ ਅਸੀਂ ਕਿੱਥੇ ਬੰਦੀ ਦਾ ਕੰਮ ਕਰਨਾ ਪਰ ਬੱਤੀ ਤੁਸੀਂ ਡਾਇਰੈਕਟ ਚਲਾਉਣੀ ਆ ਉਹ ਵੀ ਨਹੀਂ ਜਿਹੜਾ ਨਾ ਜਗਾ ਨਹੀਂ ਜਾਣ ਦੇਣਾ ਤਾਰ ਲਾ ਕੇ ਉਹ ਸਾਡੀ ਉਹ ਜਿਹੜਾ ਸਿਟੀ ਵੀ ਬਾੜੀ ਦਾ ਸਰਸਾ ਰੂਲ ਕਰਕੇ ਮੈਨੂੰ ਤਾਰ ਲਾ ਕੇ ਉਹਨੂੰ ਫਾਈਲ ਕਰਨਾ ਹੁੰਦੇ ਰਿਹਾ ਕਿ ਕਰਨਾ ਕਿ ਬਾਕੀ ਅਫਸਰਾਂ ਦੱਸਦਾ ਹੈ ਉਹ ਦਿਸ਼ਾ ਦੇ ਹੀ ਆ ਰਹੀ ਹੈ ਜਿਸ ਹਿਸਾਬ ਨਾਲ ਕਰਦੇ ਆ ਗੱਲ ਹੈ ਅਫਸਰ ਕਹਿੰਦੇ ਆਪੇ ਆ ਜਾਂਦੇ ਅਫਸਰ ਸਾਰੀ ਉੱਚ ਅਧਿਕਾਰੀ ਨਾਲ ਗੱਲ ਹੋ ਗਈ ਆ ਆਪੇ ਪੁਲਿਸ ਨੇ ਕਾਰਵਾਈ ਕਰਕੇ ਜੋ ਉਪਰ ਦੀ ਕਾਰਵਾਈ ਹੋਏਗੀ ਆਪਾਂ ਤੋਂ ਇਹ ਸ਼ਾਇਦ ਜਿਹੜੀ ਵੀ ਗੱਲ ਹੈ ਦਸਹੀਨੀ ਦੋਰਾ ਉਹਨਾਂ ਨੇ ਦੁਬਾਰਾ ਦੱਸ ਦੇ ਕੋਈ ਗੱਲ ਨਹੀਂ ਕਹਿੰਦੇ ਕਿ ਉਹ ਪੈਸੇ ਜਮ੍ਹਾਂ ਕਰਾਣ ਤੇ ਮੀਟਰ ਲਵਾਣ ਤੇ ਬੱਤੀ ਬੰਨ ਨਹੀਂ ਕਹਿੰਦੇ ਮਿਸ ਜੂਈ ਨਾ ਕਰਨ ਗੁੰਮਰਾਹ ਨਾ ਕਰਨ ਹੋਤੀ ਹੈ ਮੀਟਰ ਦਾ ਇਸ਼ੂ ਨਹੀਂ ਹੈਗਾ ਇੱਥੇ ਇਹ ਮੀਟਰ ਲੱਤਦਾ ਮੀਟਰ ਨਾਂ ਬਦਲੀ ਹੋਣਾ ਉਹ ਨਵਾਂ ਲੱਗਣਾ ਬੱਤੀ ਬਾਲਣ ਦੇ ਉਹ ਡਾਇਰੈਕਟ ਡਿਫਾਲਟੀ ਦਾ ਮੀਟਰ ਲਾਇਆ ਚੇਪਲੇ ਮੀਟਰ ਦਾ ਇਸ਼ੂ ਨਹੀਂ ਲੱਗਣੇ ਚੇਪਲੇ ਮੰਨ ਲਓ ਕਿਸੇ ਵੀ ਸਾਡੇ ਕੋਲ ਚੇਪਲੇ ਮੀਟਰ ਵੀ ਸਾਡੇ ਕੋਲ ਕੋਈ ਆਪਸ਼ਨ ਨਹੀਂ ਨਾ ਸਾਡੇ ਕੋਲ ਹੋਰ ਮੀਟਰ ਦਾ ਚੇਪਲੇ ਤੇ ਬਗਾਰ ਸਾਡੇ ਕੋਲ ਮੀਟਰ ਹੀ ਕੋਈ ਨਹੀਂ ਬਲੋਡ ਰਹੀ ਉਹ ਹੀ ਲਾਣਾ ਚੇਪਲੇ ਤੇ ਮਿਲਨੇ ਚੇਪਲੇ ਲਾਉਣੇ ਦੇਖੋ ਜੀ ਅੱਜ ਕਿਸਾਨ ਮਜ਼ਦੂਰ ਸੰਘਾਸ਼ ਕਮੇਟੀ ਪੰਜਾਬ ਜ਼ਿਲ੍ਹਾ ਗਰਦਾਖਪੁਰ ਜੋਨ ਸੀਤ ਬੀਬੀ ਸੁੰਦਰੀ ਜੀ ਪੁਰਾਣਾ ਸ਼ਾਲਾ ਸਾਡੇ ਏਰੀਆ ਦੇ ਵਿੱਚ ਬਿਜਲੀ ਘਰ ਪੈਂਦਾ ਪੰਡੋਰੀ ਸਾਡਾ ਹੀ ਪਿੰਡਾ ਗੋਤ ਫੁਖਰ ਉੱਥੇ ਐਸਡੀਓ ਸਾਹਿਬ ਮੀਟਰ ਕਿਤੇ ਪੁਰਾਣਾ ਸੜਿਆ ਜਾਂ ਕੀ ਹਿਸਾਬਤਾਬ ਇਹਨਾਂ ਦਾ ਚੱਲਦਾ ਸੀ ਮੀਟਰ ਲਾਉਣ ਜਾਂਦੇ ਸੀ ਚੇਪਾਲਾ ਉਹ ਸਾਡੇ ਜੱਥੇਬੰਦ ਇੱਕ ਪਰਿਵਾਰ ਹੈ ਚੇਪਾਲਾ ਮੀਟਰ ਨਹੀਂ ਲਾਉਂ ਦਿੰਦੇ ਇਹਨਾਂ ਨੇ ਕੀ ਕੀਤਾ ਅੱਜ ਅੱਗੇ ਦੋ ਤਿੰਨ ਹਰ ਗਏ ਅਸੀਂ ਮੋੜੇ ਆ ਮੈਂ ਖੁਦ ਮੋੜੇ ਆ ਵੀ ਨਹੀਂ ਪਾਈ ਅਸੀਂ ਚੱਪੜਾ ਮੀਟਰ ਨਹੀਂ ਲੱਗੰਦੇਣਾ ਆਡੀਓ ਸਾਹਿਬ ਅੱਜ ਗਏ ਤੇ ਤਾਰਾ ਲਾ ਲਿਆ ਏ ਮੈਂ ਗੱਲ ਕੀਤੀ ਆ ਮੈਂ ਬਾਹਰ ਗਿਆ ਅਸੀਂ ਕਿਤੇ ਆਊਟ ਆਫ ਸਟੇਸ਼ਨ ਮੈਂ ਉਥੋਂ ਗੱਲ ਕੀਤੀ ਵੀ ਆਡੀਓ ਸਾਹਿਬ ਤਾਰਾ ਨਾ ਲਾਓ ਕਿਤੇ ਕਾਨੂੰਨ ਨੀਗਾ ਵੀ ਕਿਸ ਨੂੰ ਨੇਰੇ ਚ ਭਾਲਣਾ ਆਡੀਓ ਸਾਹਿਬ ਇਹ ਕਿਤੇ ਕਾਨੂੰਨ ਨੀਗਾ ਵੀ ਕਿਸ ਨੂੰ ਨੇਰੇ ਚ ਭਾਲਣਾ ਕੋਈ ਜਿਹੜੀ ਬਿਜਲੀ ਆ ਇਹ ਸਾਡੀ ਆ ਸਾਡੀਆਂ ਪੈਲੀਆਂ ਚ ਖੰਬੇ ਲੱਗੇ ਤਾਰਾਂ ਲੱਗੀਆਂ ਸਾਡੇ ਤੱਕ ਚੱਲ ਰਹੇ ਆ ਲੇਕਨ ਬੱਤੀ ਇੱਕ ਪਾਸੇ ਤੇ ਭਗਵੰਤ ਮਾਨ ਨੇ ਫਰੀ ਕੀਤੀ ਆ ਦੂਜੇ ਪਾਸੇ ਡੰਡਾ ਚੜਾਇਆ ਹੀ ਬਿਜਲੀ ਵਾਲਿਆਂ ਦੇ ਵੀ ਭਾਈ ਚੇਪਾਲੇ ਮੀਟਰ ਲਾਓ ਬਿਲਕੁਲ ਅਸੀਂ ਦੱਸ ਦੇਣਾ ਚਾਹੁੰਨੇ ਆ ਐਸ ਡੀਓ ਸਾਹਿਬ ਨੂੰ ਕਿ ਪਿੰਡਾਂ ਦੇ ਵਿੱਚ ਖੰਭੇ ਟੇਡੇ ਕਿਤੇ ਪੱਤਰਕਾਰ ਸਾਹਿਬ ਟਾਈਮ ਕੱਢੋ ਮੇਰੇ ਵੀਰ ਤੁਹਾਨੂੰ ਖੰਭੇ ਦਸੀਏ ਤਾਰਾਂ ਦਸੀਏ ਆਹ ਦੇਖੋ ਜੋੜ ਇੱਕ ਮੇਰੇ ਸਿਰ ਤੇ ਆ ਨੰਗਾ ਜੋੜ ਜਿੱਥੇ ਕਿ ਬਿਜਲੀ ਵਾਲਿਆਂ ਦਾ ਗੜ ਹੈ ਇੱਥੇ ਟੇਪ ਹੈ ਨਹੀਂ ਨਾ ਕੋ ਲਾਉਣ ਨੂੰ ਤੇ ਇੱਥੇ ਜੋੜ ਲੰਗਾ ਹੀ ਤੇ ਪਿੰਡਾਂ ਦੇ ਵਿੱਚ ਕੀ ਕਰਨਗੇ ਇੱਕ ਪਰਿਵਾਰ ਨੂੰ 32 ਤੋਂ ਬਾਂਝਾ ਕੀਤਾ ਗਿਆ ਹੀ ਜਥੇਬੰਦੀ ਨੇ ਫੈਸਲਾ ਕਰਕੇ ਬੈਠੇ ਆ ਜਦੋਂ ਤੱਕ ਤਾਰਾ ਨਹੀਂ ਲੱਗਦੀਆਂ ਨਹੀਂ ਜਾਊਗਾ ਐਸਡੀਓ ਸਾਹਿਬ ਇਥੋਂ ਦਫ਼ਤਰੋਂ ਐਸਡੀਓ ਸਾਹਿਬ ਕਹਿੰਦਾ ਮੈਂ ਉੱਪਰੋਂ ਹੁਕਮ ਆਇਆ ਆਂ ਗਿਆ ਠੀਕ ਆ ਉੱਪਰ ਗੱਲ ਕਰ ਲਾ ਹੁਣ ਉੱਪਰ ਵਾਲੇ ਸੁਲਾ ਲੈਣ ਜਦੋਂ ਤੱਕ ਤਾਰ ਨਹੀਂ ਲੱਗਦੀ ਬਿਲਕੁਲ ਨਹੀਂ ਇਥੋਂ ਜਾਵਾਂਗੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦਾ ਦਾਅਵਾ ਹੈ ਕਿ ਪਿੰਡਾਂ ਦੇ ਵਿੱਚ ਚੇਪ ਵਾਲੇ ਮੀਟਰ ਨਹੀਂ ਲੱਗੰਦੇ ਨੇ ਕਿਸ ਦੇ ਜੁਰਮਾਨੇ ਨਹੀਂ ਤਾਰਨੇ ਜਿੰਨੇ ਮਰਜੀ ਸਰਕਾਰ ਜੁਰਮਾਨੇ ਪਾ ਲੇ ਇੱਕ ਪਾਸੇ ਹੜ੍ਹ ਆਏ ਆ ਉਹ ਕਿਸ ਨੂੰ ਲੱਭ ਨਹੀਂ ਰਿਹਾ ਗੰਨਾ ਮਰ ਗਿਆ ਇਹ ਵੇੜ ਚ ਬਿਆਸ ਦੇ ਨਾਲ ਝੋਨੇ ਮਰ ਗਏ ਆ ਨਹੀਂ ਲੱਭਾ ਕਿਸ ਨੂੰ ਬਿਜਲੀ ਲੱਗ ਗਈ ਆ ਉਹ ਕਹਿੰਦੇ ਹੁੰਦੇ ਨਾ ਕਿਸ ਦੇ ਮੌਤ ਹੋ ਜੇ ਤੇ ਕਹਿੰਦੇ 4 ਦਿਨ ਬਾਅਦ ਚ ਪੈਸੇ ਮੰਗ ਲੈਣੇ ਚਾਹੀਦੇ ਆ ਲੇਕਿਨ ਐਸ ਡੀਓ ਤੱਤੇ ਘਾ ਤੱਤੇ ਘਾ ਇਕੱਠੇ ਕਰਕੇ ਦੇਣ ਲੱਗਾ ਸਰਕਾਰ ਨੂੰ ਕਿ ਤੁਹਾਡੇ ਘਰ ਚ ਘਟਾਣਾ ਪਵੇ ਅਹੀਂ ਦੱਸਣਾ ਚਾਹੁੰਨੇ ਆ ਜਿਹੜੇ-ਜਿਹੜੇ ਵੀ ਚਿੱਪ ਵਾਲੇ ਮੀਟਰ ਕੱਟੇ ਕੇ ਜਮਾ ਕਰਾਏ ਆ ਜਾਂ ਉਦਾਂ ਵੀ ਆਡਿਓ ਸਾਹਿਬ ਨਹੀਂ ਤਾਰਾਂ ਕੱਟਣ ਦਿਆਂਗੇ ਬੱਤੀ ਨਹੀਂ ਬੰਦੋਂ ਦਿਆਂਗੇ ਇਹ ਜਿ세 ਬੰਦਾ ਫੈਸਲਾ ਅਹੀਂ ਵੀ ਅਗਲੇ ਹੁਕਮ ਦਾ ਕਿੱਥੇ ਬੈਠੇ ਆ ਨਾ ਤੇ ਐਸਡੀਓ ਸਾਹਿਬ ਇੱਥੋਂ ਜਾਣਗੇ ਤੇ ਨਾ ਅਹੀਂ ਜਾਵਾਂਗੇ ਆਡਿਓ ਸਾਹਿਬ ਉੱਥੇ ਤਾਰ ਲਵਾ ਕੇ ਆਵੇ ਉਦੋਂ ਗਾਂ ਫੈਸਲਾ ਕਰਾਂਗੇ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ